ਸਿਟੀ ਟੂ ਦੇ ਅੰਦਰ ਪੈਂਦੇ ਦੋ ਥਾਣਿਆਂ ਦੇ ਵਿੱਚ ਨਾਜਾਇਜ਼ ਤੌਰ ਤੇ ਚੱਲ ਰਹੇ ਹੁੱਕਾ ਬਾਰਾਂ ਖਿਲਾਫ ਕੀਤੇ ਗਏ ਮੁਕੱਦਮੇ ਦਰਜ, ਦਰਜਨ ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕਰਕੇ ਕੀਤੀ ਜਾ ਰਹੀ ਕਾਨੂੰਨੀ ਕਾਰਵਾਈ। ਡੀਐਸਪੀ ਸਿਟੀ ਟੂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਦਿਨੀ ਬਠਿੰਡਾ ਦੇ ਸਿਟੀ ਟੂ ਇਲਾਕੇ ਦੇ ਵਿੱਚ ਵੱਖ-ਵੱਖ ਕੈਫੇ ਆਦਿ ਤੇ ਰੇਡ ਕੀਤੀ ਗਈ ਤਾਂ ਇਸ ਦੇ ਵਿੱਚ ਤਿੰਨ ਕੈਫਿਆਂ ਦੇ ਉੱਪਰ ਛਾਪੇਮਾਰੀ ਦੇ ਵਿੱਚ ਨਾਜਾਇਜ਼ ਤੌਰ ਤੇ ਚੱਲਦੇ ਹੋਏ ਹੁੱਕਾ ਬਾਰ ਪਾਏ ਗਏ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੌਕੇ ਤੋਂ ਦਰਜਨ ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਆਪਣੀ ਕਾਰਵਾਈ ਆਰੰਭੀ ਗਈ ਹੈ। ਇਸ ਦੇ ਨਾਲ ਹੀ ਦੱਸਣਾ ਬਣਦਾ ਹੈ ਕਿ ਕੈਫਿਆਂ ਦੀ ਆੜ ਦੇ ਵਿੱਚ ਇਹ ਲੋਕ ਨਾਜਾਇਜ਼ ਤੌਰ ਤੇ ਹੁੱਕੇ ਆਦਿ ਲੋਕਾਂ ਨੂੰ ਸਰਵ ਕਰ ਰਹੇ ਸਨ, ਜਿਸ ਦੇ ਚੱਲਦੇ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਇਸ ਦੇ ਵਿੱਚ ਦਰਜਨ ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਪੁਲਿਸ ਅਧਿਕਾਰੀਆਂ ਦੀ ਸਾਫ਼ ਤੌਰ ਤੇ ਚੇਤਾਵਨੀ ਹੈ ਕਿ ਅੱਗੇ ਵੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਾਰੀ ਰਹਿਣਗੀਆਂ। ਕੀ ਕਹਿੰਦੇ ਨੇ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਸਿਟੀ ਟੂ, ਸੁਣਵਾਉਂਦੇ ਹਾਂ ਤੁਹਾਨੂੰ ਉਹਨਾਂ ਦੀ ਹੀ ਜ਼ੁਬਾਨੀ।
ਇੱਕ ਅ, ਥਾਣਾ ਸਿਵਲ ਲਾਈਨ ਅਤੇ ਕੈਂਟ ਦੇ ਅ, ਥਾਣਾ ਏਰੀਆ ਦੇ ਵਿੱਚ ਨਾ ਕ- ਕਈ ਵਾਰ ਵਾਰੀ-ਵਾਰੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਜਿਸ ਤੇ ਕਾਰਵਾਈ ਕਰਦੇ ਹੋਏ ਵੱਖ-ਵੱਖ ਰੇਡਿੰਗ ਪਾਰਟੀਆਂ ਬਣਾਈਆਂ ਗਈਆਂ ਸੀਗੀਆਂ ਤੇ ਐਸ ਪਰ ਇਨਫੋਰਮੇਸ਼ਨ ਜਿਹੜੇ ਵੱਖ-ਵੱਖ ਬਾਰਸ ਹੈਗੇ ਨੇ, ਹੁ- ਅ, ਮਤਲਬ ਕੋਈ ਬਾਰਸ ਹੁੰਦੇ ਨੇ, ਲਾਇਸੈਂਸ ਬਾਰਸ ਨੇ, ਜੋ ਗੈਰ ਕਾਨੂੰਨੀ ਤਰੀਕੇ ਨਾਲ ਹੁੱਕਾ ਜਾਂ ਹੋਰ ਇੱਦਾਂ ਦਾ ਕੋਈ ਅ, ਚੀਜ਼ ਵੇਚਦੇ ਨੇ ਜਿਹੜੀ ਐਕਟ ਨੂੰ ਵਾਇਲੇਟ ਕਰਦੀ ਹੈ, ਤਾਂ ਉਸ 'ਤੇ ਅਸੀਂ ਕਾਰਵਾਈ ਕੀਤੀ ਤੇ ਕੱਲ੍ਹ ਇਸ ਸੰਬੰਧੀ ਚਾਰ ਮੁਕੱਦਮੇ ਅ, ਦਰਜ ਕੀਤੇ ਗਏ ਨੇ ਜੀ। ਸਿਟੀ ਟੂ ਦੇ ਏਰੀਆ ਦੇ ਵਿੱਚ ਤਿੰਨ ਥਾਣਾ ਸਿਵਲ ਲਾਈਨ ਦੇ ਤੇ ਇੱਕ ਥਾਣਾ ਕੈਂਟ ਦੇ ਏਰੀਆ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ। ਇਸ ਇਹਨਾਂ ਚਾਰ ਮੁਕੱਦਮਿਆਂ ਮੁਕੱਦਮਿਆਂ ਦੇ ਵਿੱਚ ਕੁੱਲ ਸੋਲਾਂ ਦੋਸ਼ੀ ਨੇ, ਜਿਨ੍ਹਾਂ ਵਿੱਚੋਂ ਚੌਦਾਂ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ। ਤੇ ਇਹਨਾਂ ਰੇਡਸ ਦੌਰਾਨ ਸਾਨੂੰ ਕੱਲ੍ਹ ਤਕਰੀਬਨ ਛੇ ਹੁੱਕਾ ਤੇ ਚੌਵੀ ਜੋ ਵਾਈਪਸ ਹੁੰਦੀਆਂ, ਇਲੈਕਟ੍ਰੋਨਿਕ ਸਿਗਰਟ ਜਿਹਨਾਂ ਨੂੰ ਕਹਿ ਦਿੰਦੇ ਆ, ਉਹ ਰਿਕਵਰ ਕੀਤੀਆਂ। ਤੇ ਅਸੀਂ ਜਿਹੜਾ ਇਹ ਮੁਕੱਦਮਾ ਹੈਗਾ cigarette and other tobacco product ਹੈ, ਇਸ ਐਕਟ ਦੇ ਅ, ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮੇ ਦਰਜ ਕੀਤੇ ਨੇ।
ਸਰ, ਕੁੱਲ ਟੋਟਲ ਕਿੰਨੇ ਬੰਦੇ ਇਹਦੇ ਵਿੱਚ ਅਰੈਸਟ ਕੀਤੇ ਗਏ?
ਇਹਦੇ ਵਿੱਚ ਕੁੱਲ ਸੋਲਾਂ ਦੋਸ਼ੀ ਨੇ ਜੀ। ਹੁਣ ਤੱਕ ਦੇ ਸੋਲਾਂ ਚੋਂ ਚੌਦਾਂ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇ ਜੀ।
ਅਹ ਕਿੰਨੇ ਕੁ ਚਿਰ ਤੋਂ ਕਰ ਰਹੇ ਸੀ ਇਹ ਕੰਮ ਇਹ?
ਇਹ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਹੈ। ਇਹਦੇ ਵਿੱਚ ਨਾ ਸਾਡੇ ਰਗ- ਵੱਖ-ਵੱਖ ਸਮੇਂ ਤੇ ਅਸੀਂ ਸਰਪ੍ਰਾਈਜ਼ ਰੇਡਸ ਕਰਦੇ ਰਹਿੰਦੇ ਹੈਗੇ ਆ, ਤਾਂ ਹੁਣ ਅਸੀਂ ਇਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ ਜੀ ਇਹ ਕਿੰਨੇ ਸਮੇਂ ਤੋਂ ਚੱਲ ਰਿਹਾ ਸੀਗਾ, ਤੇ ਇਸ ਸੰਬੰਧੀ ਅਗਰ ਕੋਈ ਹੋਰ ਵੀ ਗੱਲ ਇਸ ਤਰੀਕੇ ਸਾਹਮਣੇ ਆਉਂਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਂਦੀ ਜਾਊਗੀ।
ਸਰ, ਕੋਈ ਪਹਿਲਾਂ ਵੀ ਇਹਨਾਂ ਤੇ ਮੁਕੱਦਮੇ ਕੋਈ ਦਰਜ ਨੇ?
ਨਹੀਂ, ਇਹ ਕੱਲ੍ਹ ਅਸੀਂ ਵੱਖ-ਵੱਖ ਜਗ੍ਹਾਵਾਂ ਤੇ ਰੇਡ ਕੀਤੀਆਂ ਸੀਗੀਆਂ, ਸਿਵਲ ਲਾਈਨ ਤੇ ਕੈਂਟ ਏਰੀਆ ਦੇ ਵਿੱਚ, ਹੋਰ ਵੀ ਅ, ਸ਼ਹਿਰ 'ਚ ਵੱਖ-ਵੱਖ ਏਰੀਆ ਤੇ ਰੇਡ ਹੋਈਆਂ ਸੀਗੀਆਂ। ਪਰ ਅਸੀਂ ਹੁਣ ਇੱਕ ਜਿਵੇਂ ਹੈਂਗਓਵਰ ਨਾਂ ਦਾ ਇੱਕ ਬਾਰ ਹੈਗਾ ਜੀ, ਇੱਕ ਓਲਡ ਸਕੂਲ ਕੈਫੇ ਹੈ ਜੀ ਤੇ ਇੱਕ ਪ੍ਰਿਜ਼ਮ ਹੈਗਾ, ਜਿਨ੍ਹਾਂ ਤੇ ਅਸੀਂ ਇਹ ਮ- ਮੁਕੱਦਮੇ ਦਰਜ ਕੀਤੇ ਨੇ ਜੀ ਕੱਲ੍ਹ।